ਤਲਵਾੜਾ ਦੇ ਸਰਕਾਰੀ ਮਾਡਲ ਹਾਈ ਸਕੂਲ ਸੈਕਟਰ 2 ਦੇ ਵਿੱਚ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਨੌਵੀਂ ਤੇ 10ਵੀਂ ਜਮਾਤ ਦੀਆਂ ਵਿਦਿਆਰਥਣਾਂ ਨੂੰ ਵਰਦੀਆਂ ਵੰਡੀਆਂ। ਐਸਪੀ ਸਿੰਘ ਓਬਰਾਏ ਵੱਲੋਂ ਚਲਾਏ ਜਾਂਦੇ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਅਵਤਾਰ ਸਿੰਘ, ਜਨਰਲ ਸਕੱਤਰ, ਪ੍ਰਿੰਸੀਪਲ ਅਜੈ ਸਹਿਗਲ, ਵਾਈਸ ਪ੍ਰੈਜ਼ੀਡੈਂਟ ਰਾਕੇਸ਼ ਸ਼ਰਮਾ, ਪੁਰਸ਼ੋਤਮ, ਅਰਵਿੰਦਰ ਸਿੰਘ ਉੱਬੀ ਨੇ ਸਕੂਲ ਪਹੁੰਚ ਕੇ ਨੌਵੀਂ ਤੇ 10ਵੀਂ ਜਮਾਤ ਦੀਆਂ ਵਿਦਿਆਰਥਣਾਂ ਨੂੰ ਵਰਦੀਆਂ ਵੰਡੀਆਂ। ਇਸ ਮੌਕੇ ਟਰੱਸਟ ਵੱਲੋਂ ਆਏ ਮਹਿਮਾਨਾਂ ਨੇ ਵਿਦਿਆਰਥਣਾਂ ਨੂੰ ਮਿਹਨਤ ਨਾਲ ਅੱਗੇ ਵਧਣ ਲਈ ਪ੍ਰੇਰਿਤ ਕੀਤਾ। ਹੈੱਡਮਾਸਟਰ ਰਾਮ ਭਜਨ ਚੌਧਰੀ ਨੇ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੀ ਟੀਮ ਦਾ ਧੰਨਵਾਦ ਕਰਦੇ ਹੋਏ ਯਾਦਗਾਰੀ ਚਿੰਨ੍ਹ ਭੇਟ ਕੀਤੇ ਗਏ।
ਨੇ ਆਪਣੀ ਇਨਕਮ ਦਾ ਟੋਟਲ 98% ਜਿਹੜਾ ਹੈ ਲੋਕ ਭਲਾਈ ਕਾਰਜਾਂ ਵਿੱਚ ਖਰਚ ਕਰ ਰਹੇ ਨੇ। ਔਰ ਸਭ ਤੋਂ ਵੱਡੀ ਗੱਲ ਇਹ ਕਿ ਇਹ ਉਹਨਾਂ ਲੋਕਾਂ ਤੇ ਖਰਚ ਕੀਤਾ ਜਾ ਰਿਹਾ ਹੈ ਜਿਨ੍ਹਾਂ ਨੂੰ ਉਹ ਜਾਣਦੇ ਨਹੀਂ, ਪਹਿਚਾਣਦੇ ਨਹੀਂ। ਸਮਾਜ ਸੇਵਾ 'ਚ ਅਲੱਗ-ਅਲੱਗ ਜਿਹੜੇ ਉਹਨਾਂ ਵੱਲੋਂ ਪ੍ਰੋਜੈਕਟ ਜਿਹੜੇ ਚਲਾਏ ਜਾ ਰਹੇ ਹੈ, ਮੈਂ ਸਮਝਦਾ ਕਿ ਕੋਈ ਵੀ ਅਜਿਹਾ ਪ੍ਰੋਜੈਕਟ ਨਹੀਂ, ਕੋਈ ਵੀ ਅਜਿਹਾ ਕਾਰਜ ਨਹੀਂ, ਕੋਈ ਵੀ ਅਜਿਹਾ ਖੇਤਰ ਨਹੀਂ ਜਿੱਥੇ ਕਿ ਓਬਰਾਏ ਸਾਹਿਬ ਵੱਲੋਂ ਆਪਣਾ ਯੋਗਦਾਨ ਨਹੀਂ ਪਾਇਆ ਜਾ ਰਿਹਾ। ਭਾਵੇਂ ਬੱਚਿਆਂ ਦੇ ਸਕੂਲਾਂ ਦੀ ਪੜ੍ਹਾਈ ਹੋਵੇ, ਸਕੂਲਾਂ ਦੀ ਫੀਸ ਹੋਵੇ, ਲੋਕਾਂ ਦੀ ਸਿਹਤ ਦਾ ਧਿਆਨ ਰੱਖਿਆ ਜਾਂਦਾ ਹੈ। 300 ਦੇ ਲਗਭਗ ਲੈਬੋਰਟਰੀਆਂ ਜਿਹੜੀਆਂ ਖੋਲ੍ਹੀਆਂ ਹੋਈਆਂ ਨੇ, ਜਿੱਥੇ ਬਹੁਤ ਘੱਟ ਰੇਟਾਂ ਤੇ ਬਲੱਡ ਦੇ ਸਾਰੇ ਟੈਸਟ ਕੀਤੇ ਜਾ ਰਹੇ ਹੈ। ਡਾਇਲਸਿਸ ਮਸ਼ੀਨਾਂ ਲਗਾਈਆਂ ਨੇ, ਜਿੱਥੇ ਕਿ ਬਹੁਤ ਘੱਟ ਰੇਟ ਤੇ, ਮੈਂ ਕਹਿ ਸਕਦਾ ਕਿ ਲਗਭਗ 10% ਰੇਟ ਤੇ ਜਿਹੜਾ ਹੈ ਉਹ ਲੋੜਵੰਦਾਂ ਦਾ ਡਾਇਲਸਿਸ ਕੀਤਾ ਜਾਂਦਾ ਹੈ। 12,000 ਦੇ ਲਗਭਗ ਕੁਝ ਜ਼ਰੂਰਤਮੰਦ ਲੋਕ ਨੇ ਜਿਨ੍ਹਾਂ ਨੂੰ ਮਾਸਿਕ ਪੈਨਸ਼ਨਾਂ ਦਿੱਤੀਆਂ ਜਾ ਰਹੀਆਂ ਜੀ। ਸਾਡੇ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਹੀ 127 ਦੇ ਲਗਭਗ ਜਿਹੜੀਆਂ ਉਹ ਪੈਨਸ਼ਨਾਂ ਜਿਹੜੀਆਂ ਇਹ ਜਿਹੇ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ। ਉਹਨਾਂ ਵੱਲੋਂ ਕੁਝ ਸਕੂਲ ਵੀ ਅਡਾਪਟ ਕੀਤੇ ਗਏ ਹੈ। ਅੱਜ ਸਰਬੱਤ ਦਾ ਭਲਾ ਟਰੱਸਟ ਦੀ ਟੀਮ ਜਿਹੜੀ ਹੈ ਮਾਡਲ ਸਕੂਲ ਸੈਕਟਰ 2 ਤਲਵਾੜਾ ਵਿਖੇ ਪਹੁੰਚੀ ਹੈ। ਇੱਥੇ ਬੱਚਿਆਂ ਨੂੰ ਸਕੂਲ ਦੀਆਂ ਵਰਦੀਆਂ ਤੇ ਬੈਗ ਜਿਹੜੇ ਅੱਜ ਉਹ ਦਿੱਤੇ ਗਏ ਹੈ। ਕਹਿਣ ਦਾ ਭਾਵ ਕੋਈ ਵੀ ਕੰਮ ਹੋਵੇ, ਕੋਈ ਵੀ ਅਜਿਹਾ ਖੇਤਰ ਹੋਵੇ ਜਿੱਥੇ ਕਿ ਲੋੜ ਹੋਵੇ, ਉੱਥੇ ਹੀ ਓਬਰਾਏ ਸਾਹਿਬ ਜਿਹੜੇ ਹਾਜ਼ਰ ਰਹਿੰਦੇ ਆ।
ਅੱਗੇ ਵਾਸਤੇ ਵੀ ਇੱਦਾਂ ਦੇ ਪਰਉਪਕਾਰੀ ਕੰਮ ਭਲਾਈ ਵੱਲੋਂ ਕੀਤੇ ਜਾਣਗੇ ਜੀ?
ਬਿਲਕੁਲ, ਇਹ ਕੰਮ ਲਗਾਤਾਰ ਜਾਰੀ ਰਹਿਣਗੇ। ਇਹਨਾਂ ਦੇ ਕੰਮਾਂ ਦੇ ਨਾਲ ਨਾਲ ਮੈਂ ਹੋਰ ਦੱਸਦਾ ਕਿ ਹੁਣ ਦਸਵੀਂ ਜਿਹੜੀ ਹੈ ਡੈਂਟਲ ਕਲੀਨਿਕ ਜਿਹੜੀ ਹੈ ਉਹ ਹੁਸ਼ਿਆਰਪੁਰ 'ਚ ਖੋਲ੍ਹੀ ਗਈ ਹੈ। ਸਾਡਾ ਜਿਹੜਾ ਨੈਕਸਟ ਪ੍ਰੋਜੈਕਟ ਹੈ ਉਹ ਦਵਾਈਆਂ ਦਾ ਹੈ, ਕਿਉਂਕਿ ਦਵਾਈਆਂ ਬਹੁਤ ਮਹਿੰਗੀਆਂ ਨੇ, ਉਹ ਸਸਤੇ ਭਾਵਾਂ ਤੇ ਜਿਹੜੀਆਂ ਦਵਾਈਆਂ ਆਮ ਲੋਕਾਂ ਨੂੰ ਮਿਲ ਸਕਣ, ਅਜਿਹਾ ਜਿਹੜਾ ਪ੍ਰੋਜੈਕਟ ਜਿਹੜਾ ਹੈ ਉਹ ਚਲਾਉਣ ਜਾ ਰਹੇ ਹਾਂ।
ਸਰ, ਸਕੂਲ ਦੇ ਪ੍ਰਬੰਧਕ ਸਟਾਫ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਕੂਲ ਦੇ ਪ੍ਰਬੰਧਕਾਂ ਨੂੰ ਇਹੀਓ ਬੇਨਤੀ ਹੈ ਕਿ ਅਸੀਂ ਤਾਂ ਸਿਰਫ ਇੱਥੇ ਆ ਕੇ ਇਹਨਾਂ ਦੀ ਬੱਚਿਆਂ ਦੀ ਮਦਦ ਹੀ ਕਰ ਸਕਦੇ ਹਾਂ।
ਵੱਧ ਤੋਂ ਵੱਧ ਬੱਚਿਆਂ ਨੂੰ ਮੋਟੀਵੇਟ ਕੀਤਾ ਜਾਏ। 90% ਤੋਂ ਉੱਪਰ ਜਿਨ੍ਹਾਂ ਬੱਚਿਆਂ ਦੇ ਨੰਬਰ ਆਉਂਦੇ ਨੇ, ਉਹਨਾਂ ਲਈ ਵੀ ਜਿਹੜੇ ਓਬਰਾਏ ਸਾਹਿਬ ਹਰ ਵੇਲੇ ਚਿੰਤਤ ਰਹਿੰਦੇ ਆ, ਉਹਨਾਂ ਦੀ ਉਚੇਰੀ ਪੜ੍ਹਾਈ ਲਈ ਅਸੀਂ ਜਿਹੜੀ ਫੀਸ ਉਹਨਾਂ ਦੀ ਦਿੰਦੇ ਆ ਤੇ ਬੱਚੇ ਜਿਹੜੇ ਆ ਵੱਧ ਤੋਂ ਵੱਧ ਮਿਹਨਤ ਕਰਨ, ਨੰਬਰ ਲੈ ਕੇ ਆਉਣ ਤੇ ਸਰਬੱਤ ਦਾ ਭਲਾ ਟਰੱਸਟ ਜਿਹੜੀ ਹੈ ਹਰ ਵੇਲੇ ਉਹਨਾਂ ਦੇ ਨਾਲ ਖੜੀ ਹੈ।
ਧੰਨਵਾਦ ਸਰ। ਸਰ, ਜੋ ਸਰਬੱਤ ਭਲਾ ਚੈਰੀਟੇਬਲ ਟਰੱਸਟ ਜਿਹੜਾ ਕਾਰਜ ਕਰ ਰਿਹਾ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਨਮਸਕਾਰ ਜੀ। ਸਰਬੱਤ ਦਾ ਭਲਾ ਟਰੱਸਟ ਜੋ ਕਿ ਡਾਕਟਰ SP Oberoi ਜੀ ਵੱਲੋਂ ਚਲਾਈ ਜਾ ਰਹੀ ਹੈ, ਉਹਨਾਂ ਦੇ ਵੱਲੋਂ ਬਹੁਤ ਹੀ ਵਧੀਆ ਜਿਹੜਾ ਹੈ ਬੱਚਿਆਂ ਦੀ ਐਜੂਕੇਸ਼ਨ ਦੇ ਲਈ ਕੰਮਕਾਰ ਕੀਤਾ ਜਾ ਰਿਹਾ ਹੈਗਾ ਤੇ ਹਰ ਸਾਲ ਦੀ ਤਰ੍ਹਾਂ ਜਿਹੜਾ ਹੈ ਇਸ ਵਾਰ ਵੀ ਉਹਨਾਂ ਦੇ ਵੱਲੋਂ ਜਿਹੜਾ ਹੈ ਸਾਡੇ ਸਕੂਲ ਦੇ ਜਿਹੜੇ ਹੈ ਕੁੜੀਆਂ ਹੈ, ਉਹਨਾਂ ਦੇ ਲਈ, ਲੋੜਵੰਦ ਬੱਚਿਆਂ ਦੇ ਲਈ ਜਿਹੜੀ ਹੈ ਯੂਨੀਫਾਰਮਸ ਜਿਹੜੀਆਂ ਪ੍ਰੋਵਾਈਡ ਕੀਤੀਆਂ ਗਈਆਂ। ਤੇ ਅਸੀਂ ਪੂਰਾ ਸਟਾਫ ਜਿਹੜਾ ਹੈ, ਸਾਰੇ ਹੀ ਬੱਚੇ ਜਿਹੜੇ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਬੱਚਿਆਂ ਦੀ ਵਧੀਆ ਪੜ੍ਹਾਈ ਦੇ ਲਈ ਉਹਨਾਂ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਜਿਹੜਾ ਹੈ ਇਸ ਸਾਲ ਵੀ ਜਿਹੜਾ ਹੈ ਆਪਣਾ ਯੋਗਦਾਨ ਜਿਹੜਾ ਹੈ ਦਿੱਤਾ ਗਿਆ ਹੈ ਤੇ ਇਸ ਦੇ ਨਾਲ ਜਿਹੜੇ ਹੈ ਬੱਚਿਆਂ ਦੀ ਪੜ੍ਹਾਈ ਵਿੱਚ ਯੋਗਦਾਨ ਪਏਗਾ। ਪਿਛਲੀ ਵਾਰ ਵੀ ਜਿਹੜਾ ਹੈ ਉਹਨਾਂ ਦੇ ਵੱਲੋਂ ਬੱਚਿਆਂ ਨੂੰ ਵਰਦੀਆਂ, ਬੈਗ ਜਿਹੜੇ ਹੈ, ਸਕੂਲ ਯੂਨੀਫਾਰਮ, ਸ਼ੂਜ਼ ਜਿਹੜੇ ਪ੍ਰੋਵਾਈਡ ਕੀਤੇ ਗਏ ਸੀਗੇ, ਸਟੇਸ਼ਨਰੀ ਪ੍ਰੋਵਾਈਡ ਕੀਤੀ ਗਈ ਸੀਗੀ। ਤੇ ਇਸ ਵਾਰ ਜਿਹੜਾ ਹੈ ਸਾਡੇ ਸਕੂਲ ਸਟਾਫ ਦੇ ਵੱਲੋਂ ਜਿਹੜੇ ਹੈ ਬੱਚਿਆਂ ਦੀਆਂ ਵਰਦੀਆਂ ਲਈ ਜਿਹੜੀ ਬੇਨਤੀ ਕੀਤੀ ਗਈ ਸੀਗੀ, ਤਾਂ ਉਹਨਾਂ ਨੇ ਉਹਨਾਂ ਨੂੰ ਪ੍ਰਵਾਨ ਕੀਤਾ ਹੈ। ਇਸੇ ਤਰ੍ਹਾਂ ਉਹਨਾਂ ਦੇ ਵੱਲੋਂ ਜਿਹੜਾ ਹੈ ਸਾਡੇ ਇਸ ਕੰਢੀ ਖੇਤਰ ਦੇ ਵਿੱਚ ਜਿਹੜਾ ਹੈ ਜੋ ਸਾਡੇ ਮੈਡੀਕਲ ਸਹੂਲਤਾਂ ਹੈ, ਉਹਨਾਂ ਦੇ ਲਈ ਜਿਹੜੇ ਹੈ ਕੰਮ ਕੀਤਾ ਜਾ ਰਿਹਾ ਹੈ ਤੇ ਉਹਦਾ ਵੀ ਜਿਹੜਾ ਹੈ ਇੱਥੋਂ ਦੇ ਗਰੀਬ ਤਬਕੇ ਨੂੰ ਬਹੁਤ ਜਿਹੜਾ ਫਾਇਦਾ ਮਿਲ ਰਿਹਾ ਹੈ, ਕਿਉਂਕਿ ਬਹੁਤ ਹੀ ਘੱਟ ਰੇਟਾਂ ਤੇ ਜਿਹੜੇ ਉਹਨਾਂ ਦੇ ਉਹ ਟੈਸਟ ਜਿਹੜੇ ਹੈਗੇ ਉੱਥੇ ਸਾਰਾ ਕੁਝ ਜਿਹੜਾ ਹੈ ਕਰਵਾਇਆ ਜਾਂਦਾ ਹੈ। ਤੇ ਇਸ ਸਮੇਂ ਜਿਹੜਾ ਹੈ ਮੈਂ ਸਪੈਸ਼ਲੀ ਜਿਹੜਾ ਹੈ ਆਪਣੇ ਡਾਕਟਰ ਸਹਿਗਲ ਜੀ ਦਾ ਜਿਹੜਾ ਹੈ ਧੰਨਵਾਦ ਕਰਨਾ ਚਾਹਾਂਗਾ, ਉਹਨਾਂ ਦੀ ਸਾਰੀ ਟੀਮ ਜਿਹੜੀ ਹੈ ਉਹਨਾਂ ਦਾ ਧੰਨਵਾਦ ਕਰਨਾ ਚਾਹਾਂਗਾ, ਕਿਉਂਕਿ ਉਹਨਾਂ ਦੇ ਰਾਹੀਂ ਜਿਹੜਾ ਇਹ ਸੰਭਵ ਹੋ ਸਕਿਆ ਕਿ ਜਿਹੜੀ ਹੈ ਉਹਨਾਂ ਨੇ ਸਾਡੀ ਜਿਹੜੀ ਗੱਲ ਸੀਗੀ ਉਹ SP Oberoi ਜੀ ਤੱਕ ਪਹੁੰਚਾਈ ਤੇ ਸਾਡੇ ਸਕੂਲ ਦੇ ਜਿਹੜੇ ਬੱਚਿਆਂ ਨੂੰ ਜਿਹੜਾ ਹੈ ਉਹ ਜਿਹੜੀ ਹੈਗੀ ਸਹਾਇਤਾ ਉਹਨਾਂ ਨੂੰ ਮਿਲ ਸਕੀ। ਧੰਨਵਾਦ ਜੀ।
Thank you.